ਮੋਰਚਾ ਜੇ ਸਾਡਾ ਮਹੀਨਾ ਲੰਘ ਗਿਆ ਜੀ, ਉੱਥੇ ਤੇਰਾਂ ਮਹੀਨੇ ਉੱਥੇ ਦਿੱਲੀ ਲਾਇਆ ਸੀ, ਇੱਕ ਸਾਲ ਖਨੌਰੀ ਲਾਇਆ ਸੀ, ਅਸੀਂ ਬੈਠੇ ਆ।
ਹਾਂਜੀ ਹਾਂਜੀ।
ਇਹ ਪੁੱਤਰ ਜੀ ਜੇ ਪਹਿਲੋਂ ਛੱਡਦੇ, ਹੌਲੀ ਹੌਲੀ ਇਹ ਗੇਟ ਖੋਲੀ ਰੱਖਦੇ ਤੇ ਉਧਰਲੇ ਲੋਕ ਵੀ ਨਾ ਮਰਦੇ ਜਿਹੜੇ ਮਾਝੇ ਲੋਕ।
ਕੀਤਾ ਜਾਂਦਾ ਤੇ ਜਦੋਂ ਆਪਣੇ ਤੇ ਕੋਈ ਭਾਰ ਪੈਂਦੀ ਹੈ, ਮੁਸੀਬਤ ਆਉਂਦੀ ਹੈ ਤੇ ਜ਼ਮੀਨੀ ਪੱਧਰ ਤੇ ਉਤਰ ਕੇ ਕੋਈ ਵੀ ਨੈਸ਼ਨਲ ਮੀਡੀਆ ਆਪਣੀ ਕੋਈ ਸਾਰ ਨਹੀਂ ਲੈਂਦਾ ਹੈਗਾ।
ਬਿਲਕੁਲ ਨਹੀਂ ਲੈਂਦਾ ਜੀ। ਇਹ ਬਗਾਨੇਪਨ ਦਾ ਸਾਨੂੰ ਅਹਿਸਾਸ ਕਰਾਇਆ ਜਾ ਰਿਹਾ ਵਾ।
ਅਫਗਾਨਿਸਤਾਨ ਮਾੜਾ ਜਿਹਾ ਹਿੱਲਿਆ ਤਾਂ ਮੋਦੀ ਦਾ ਬਿਆਨ ਆ ਗਿਆ।
ਠੇਕੇਦਾਰ ਨਾਲ ਬਹੁਤ ਵਾਰੀ ਗੱਲ ਹੋਈ ਹੈ ਜੀ, ਬੰਦਿਆਂ ਜਾ ਕੇ ਬੈਠਾ ਵੀ ਆ, ਕਈ ਵਾਰੀ ਗੱਲਾਂ ਕਰਕੇ ਮੁੱਕਰਿਆ ਹੈ।
ਇਹ ਉਹ ਜਗ੍ਹਾ ਹੈ ਜਿੱਥੇ ਨਜਾਇਜ਼ ਮਾਈਨਿੰਗ ਕਰਕੇ ਵੱਡੇ ਵੱਡੇ ਖੱਟੇ ਖੱਡੇ ਕਰਕੇ। ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਸਵੇਰੇ ਜਿਵੇਂ ਕਿ ਪਹਿਲਾਂ ਮੈਂ ਤੁਹਾਡੇ ਨਾਲ ਮਕੋੜ ਸਾਹਿਬ ਦੀ, ਫਿਰ ਖਨੌਰੀ ਦੀ ਅਪਡੇਟ ਸਾਂਝੀ ਕੀਤੀ ਸੀ, ਤੇ ਫਿਲਹਾਲ ਹੁਣ ਆਪਾਂ ਖੜੇ ਆ ਜੀ ਤੇਈਪੁਰ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ। ਤੇਈਪੁਰ ਕਾਫੀ ਚਰਚਾ ਦੇ ਵਿੱਚ ਬਣਿਆ ਹੋਇਆ ਹੈ ਕਿਉਂਕਿ ਇੱਥੋਂ ਨਿਕਲਦਾ ਹੈ Bharatmala road, ਜੰਮੂ ਕਟਰਾ ਰੋਡ, ਜੋ ਕਿ ਇਸ ਸਮੇਂ ਕਿਸਾਨ ਭਰਾਵਾਂ ਵਾਸਤੇ ਇੱਕ ਬਹੁਤ ਵੱਡੀ ਸਰਦਰਦੀ ਬਣਿਆ ਹੋਇਆ ਹੈ। ਸਰਦਰਦੀ ਇਸ ਕਰਕੇ ਬਣਿਆ ਹੋਇਆ ਹੈ ਕਿਉਂਕਿ ਠੇਕੇਦਾਰਾਂ ਵੱਲੋਂ ਜਿਹੜੀ ਨਜਾਇਜ਼ ਮਾਈਨਿੰਗ ਕਰਕੇ ਇੱਥੋਂ ਜਿਹੜੀ ਬੰਨਾਂ ਦੀ ਮਿੱਟੀ ਚੱਕੀ ਗਈ ਹੈ ਤੇ ਉੱਥੇ ਪੰਜਾਹ ਪੰਜਾਹ ਸੱਠ ਸੱਠ ਫੁੱਟ ਡੂੰਘੇ ਜਿਹੜੇ ਟੋਏ ਪਾ ਦਿੱਤੇ ਗਏ ਨੇ, ਜੋ ਇਸ ਸਮੇਂ ਕਿਸਾਨ ਭਰਾਵਾਂ ਵਾਸਤੇ ਬਹੁਤ ਵੱਡੀ ਸਿਰਦਰਦੀ ਬਣਿਆ ਹੋਇਆ ਹੈ। ਤੇ ਫਿਲਹਾਲ ਹੁਣ ਆਪਾਂ ਕਿਸਾਨ ਭਰਾਵਾਂ ਕੋਲ ਚੱਲਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਮੁੱਦਾ ਹੈ ਤੇ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਕੀ ਮਦਦ ਕੀਤੀ ਜਾ ਰਹੀ ਹੈ। ਇੱਥੇ ਵੀ ਦੇਖ ਸਕਦੇ ਹੋ ਕਿ ਪਾਣੀ ਦਾ ਲੈਵਲ ਕਿੰਨਾ ਵੱਧ ਚੁੱਕਿਆ ਹੈ, ਕਿਉਂਕਿ ਜਿਵੇਂ ਕਿ ਤੁਹਾਨੂੰ ਤੁਹਾਡੇ ਨਾਲ ਮੈਂ ਖਨੌਰੀ ਤੋਂ ਕੁਝ ਅਪਡੇਟ ਸਾਂਝੀ ਕੀਤੀ ਸੀਗੀ, ਉੱਥੇ ਜਿਹੜਾ ਪਾਣੀ ਦਾ ਲੈਵਲ ਸੀ ਲਗਭਗ ਸੱਤ ਸੌ ਉਣੰਜਾ ਤੋਂ ਪਲੱਸ ਜਾ ਚੁੱਕਿਆ ਹੈ ਤੇ ਡਾਫ ਲੱਗਣੀ ਸ਼ੁਰੂ ਹੋ ਚੁੱਕੀ ਹੈ, ਤੇ ਡਾਫ ਲੱਗਣ ਕਰਕੇ ਇਸ ਏਰੀਏ ਦੇ ਵਿੱਚ ਵੀ ਪਾਣੀ ਦਾ ਪੱਧਰ ਜਿਹੜਾ ਚੜ੍ਹਨਾ ਸ਼ੁਰੂ ਹੋ ਚੁੱਕਿਆ ਹੈ। ਤੇ ਇਸ ਏਰੀਏ ਦੇ ਵਿੱਚ ਵੀ ਪਾਣੀ ਦਾ ਪੱਧਰ ਕਾਫੀ ਚੜ੍ਹ ਚੁੱਕਿਆ ਹੈ। ਤੇ ਜੇਕਰ ਗੱਲ ਕਰਾਂ ਤੇਈਪੁਰ ਪਿੰਡ ਦੀ ਜਾਂ ਤੇਈਪੁਰ ਏਰੀਏ ਦੀ, ਇਹ ਅੱਜ ਕੱਲ੍ਹ ਥੋੜ੍ਹਾ ਜਿਹਾ ਕਾਫੀ ਚਰਚਾ ਦੇ ਵਿੱਚ ਆ ਰਿਹਾ ਕਿਉਂਕਿ ਇੱਥੇ ਜਿਹੜਾ ਜੰਮੂ ਕਟੜਾ ਹਾਈਵੇ ਹੈ, Bharatmala road ਦਾ ਜਿਹੜਾ ਨਿਰਮਾਣ ਚੱਲ ਰਿਹਾ ਹੈ, ਤਾਂ ਕਿਤੇ ਨਾ ਕਿਤੇ ਕਿਸਾਨ ਭਰਾਵਾਂ ਵਾਸਤੇ ਇੱਕ ਬਹੁਤ ਵੱਡੀ ਮੁਸੀਬਤ ਖੜੀ ਕਰ ਰਿਹਾ ਹੈ। ਇਸ ਦਾ ਕਾਰਨ ਕੀ ਹੈ ਕਿ ਜਦੋਂ Bharatmala road ਬਣਾਇਆ ਜਾ ਰਿਹਾ ਸੀ, ਇੱਥੇ ਜਿਹੜਾ ਠੇਕੇਦਾਰ ਸੀਗਾ, ਉਸ ਠੇਕੇਦਾਰ ਨੇ ਕਿਸਾਨ ਭਰਾਵਾਂ ਨੂੰ ਇਹ ਗੱਲ ਕਹੀ ਕਿ ਜਿਹੜਾ ਇੱਥੇ ਬੰਨ ਬਣਿਆ ਹੋਇਆ ਸੀ ਪੱਕਾ, ਤੁਸੀਂ ਇਹ ਸਾਹਮਣੇ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਬੰਨ ਬਣਿਆ ਹੋਇਆ ਸੀਗਾ ਦੋਨੋਂ ਸਾਈਡ ਤੇ, ਤੇ ਠੇਕੇਦਾਰਾਂ ਵੱਲੋਂ ਇਹ ਗੱਲ ਕਹੀ ਗਈ ਸੀਗੀ ਕਿ ਇੱਥੇ ਮੈਂ ਸਿਰਫ ਪਿੱਲਰ ਕੱਢਣੇ ਨੇ ਤੇ ਪਿੱਲਰ ਕੱਢਣ ਵਾਸਤੇ ਥੋੜ੍ਹੀ ਜਿਹੀ ਮਿੱਟੀ ਚੱਕਣੀ ਹੈ। ਪਰ ਰਾਤੋਂ ਰਾਤ ਉਸਨੇ ਕੀ ਕੀਤਾ ਕਿ ਲਗਭਗ ਇੱਕ ਤੋਂ ਡੇਢ ਦੋ ਕਿੱਲੇ ਦਾ ਜਿਹੜਾ ਬੰਨ ਸੀਗਾ, ਬੰਨ ਦੀ ਮਿੱਟੀ ਸੀਗੀ, ਜਿਸ ਦੀ ਕੀਮਤ ਲਗਭਗ ਲੱਖਾਂ ਤੋਂ ਕਰੋੜਾਂ ਦੇ ਵਿੱਚ ਕਿਸਾਨਾਂ ਵੱਲੋਂ ਦੱਸੀ ਜਾ ਰਹੀ ਹੈ, ਤੇ ਉਹ ਮਿੱਟੀ ਉਹਨਾਂ ਨੇ ਉਸਨੇ ਚੱਕ ਲਈ ਤੇ ਉਸ ਤੋਂ ਬਾਅਦ ਨਾ ਤਾਂ ਬੰਨ ਬੰਨਿਆ, ਤੇ ਜਿਸ ਕਰਕੇ ਇਸ ਟਾਈਮ ਜਿਹੜਾ ਇਹ ਬੰਨ ਆ ਜਾਂ ਜਿਹੜਾ ਇਹ ਏਰੀਆ ਕਿਸਾਨ ਭਰਾਵਾਂ ਵਾਸਤੇ ਖਤਰੇ ਦਾ ਕਾਰਨ ਬਣਿਆ ਹੋਇਆ, ਕਿਉਂਕਿ ਕਿਤੇ ਨਾ ਕਿਤੇ ਲਗਭਗ ਮੈਂ ਤੁਹਾਨੂੰ ਉੱਥੇ ਜਾ ਕੇ ਦਿਖਾਉਣਾ ਵੀ ਆ, ਉੱਥੇ ਨਾ ਜਿੰਨੀ ਜਿੱਥੋਂ ਮਿੱਟੀ ਚੱਕੀ ਹੈ ਲਗਭਗ ਪੰਜਾਹ ਤੋਂ ਸੱਠ ਫੁੱਟ ਡੂੰਘਾ ਜਿਹੜਾ ਉੱਥੇ ਖੱਡਾ ਪਿਆ ਹੋਇਆ, ਤੇ ਕਿਸਾਨ ਭਰਾਵਾਂ ਨੂੰ ਬੰਨ ਬੰਨਣ ਵਿੱਚ ਇਸ ਟਾਈਮ ਦਿੱਕਤ ਆ ਰਹੀ ਹੈ। ਤੇ ਠੇਕੇਦਾਰ ਵੱਲੋਂ ਇਹ ਜਿਹੜੀ ਸਭ ਤੋਂ ਵੱਡੀ ਨਲਾਇਕੀ ਕੀਤੀ ਗਈ ਹੈ ਜਾਂ ਪ੍ਰਸ਼ਾਸਨ ਵੱਲੋਂ ਇਹ ਸਭ ਤੋਂ ਵੱਡੀ ਜਿਹੜੀ ਨਲਾਇਕੀ ਕੀਤੀ ਹੈ ਕਿ ਤਾਂ ਕਿਤੇ ਨਾ ਕਿਤੇ ਕਿਸਾਨ ਭਰਾਵਾਂ ਵਾਸਤੇ ਇਹ ਖਤਰੇ ਦਾ ਮੁੱਖ ਕਾਰਨ ਬਣ ਰਹੀ ਹੈ, ਕਿਉਂਕਿ ਐਡਾ ਵੱਡਾ ਬੰਨ ਇਸ ਟਾਈਮ ਬੰਨਣਾ ਕਾਫੀ ਮੁਸ਼ਕਲ ਦੀ ਗੱਲ ਹੈ। ਤੇ ਫਿਲਹਾਲ ਉੱਥੇ ਵੀ ਕੁਝ ਵੀਰ ਵੀ ਖੜੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਟਾਈਮ ਤੇਈਪੁਰਾ ਦੇ ਕਿਵੇਂ ਦੇ ਹਾਲਾਤ ਨੇ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਇਹ ਨਲਾਇਕੀ ਕੀਤੀ ਗਈ ਹੈ, ਠੇਕੇਦਾਰਾਂ ਵੱਲੋਂ ਜਿਹੜੀ ਇਹ ਨਲਾਇਕੀ ਕੀਤੀ ਗਈ ਹੈ, ਉਸ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ। ਬਿਲਕੁਲ ਸਾਹਮਣੇ ਤੁਸੀਂ ਵੀ ਦੇਖ ਵੀ ਸਕਦੇ ਹੋ, ਇਹ ਜਗ੍ਹਾ ਹੈ ਜਿੱਥੇ ਕਿਸਾਨ ਵੀਰਾਂ ਵੱਲੋਂ ਮੋਰਚਾ ਲਾਇਆ ਗਿਆ ਹੈ ਕਿ ਜਿੰਨੀ ਦੇਰ ਉਹਨਾਂ ਦੀ ਇਹ ਮੰਗ ਮੰਨੀ ਨਹੀਂ ਜਾਂਦੀ, ਉਹਨਾਂ ਦੇ ਬੰਨ ਨੂੰ ਪੱਕਾ ਨਹੀਂ ਕਰਕੇ ਦਿੱਤਾ ਜਾਂਦਾ, ਉਹਨਾਂ ਦਾ ਮੋਰਚਾ ਉਨੀ ਦੇਰ ਤੱਕ ਲੱਗਿਆ ਹੀ ਰਹੇਗਾ। ਤੇ ਫਿਲਹਾਲ ਜਿਵੇਂ ਕਿ ਆਪਾਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟੇ ਹਾਂ ਕਿ ਠੇਕੇਦਾਰਾਂ ਦੀ ਤੇ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਕਿਸਾਨਾਂ ਦੇ ਬਿਨਾਂ ਪਰਮਿਸ਼ਨ ਤੋਂ ਜਿਹੜਾ ਬੰਨ ਹੈ ਉਹਨੂੰ ਵੱਢਿਆ ਗਿਆ। ਲਗਭਗ ਡੇਢ ਤੋਂ ਦੋ ਕਿੱਲੇ ਦਾ ਜਿਹੜਾ ਬੰਨ ਸੀਗਾ, ਨਜਾਇਜ਼ ਮਾਈਨਿੰਗ ਕਰਕੇ ਉੱਥੇ ਪੰਜਾਹ ਪੰਜਾਹ ਸੱਠ ਸੱਠ ਫੁੱਟ ਦੇ ਡੂੰਘੇ ਖੱਡੇ ਕਰ ਦਿੱਤੇ ਗਏ, ਜਿਹੜੇ ਕਿ ਇਸ ਸਮੇਂ ਕਿਸਾਨ ਭਰਾਵਾਂ ਵਾਸਤੇ ਬਹੁਤ ਵੱਡੀ ਸਰਦਰਦੀ ਤੇ ਮੁਸੀਬਤ ਬਣ ਕੇ ਖੜੇ ਹੋਏ ਨੇ। ਤੇ ਕਿਸਾਨ ਵੀਰਾਂ ਵੱਲੋਂ ਇੱਥੇ ਇੱਕ ਪੱਕਾ ਮੋਰਚਾ ਲਾਇਆ ਗਿਆ ਹੈ, ਜਿੰਨੀ ਦੇਰ ਤੱਕ ਉਹਨਾਂ ਦੀ ਮੰਗ ਨਹੀਂ ਮੰਨੀ ਜਾਂਦੀ ਉਨੀ ਦੇਰ ਤੱਕ ਇਹ ਮੋਰਚਾ ਲੱਗਿਆ ਹੀ ਰਹੇਗਾ। ਤੇ ਫਿਲਹਾਲ ਕੁੱਲ ਮਿਲਾ ਕੇ ਆਪਾਂ ਇਹ ਪ੍ਰਸ਼ਾਸਨ ਦੀ ਤੇ ਠੇਕੇਦਾਰਾਂ ਦੀ ਸਭ ਤੋਂ ਵੱਡੀ ਨਲਾਇਕੀ ਕਹਿ ਸਕਦੇ ਹਾਂ ਕਿ ਜਿਹੜੀ ਬਿਨਾਂ ਇਹਨਾਂ ਦੀ ਪਰਮਿਸ਼ਨ ਤੋਂ, ਬਿਨਾਂ ਪ੍ਰਸ਼ਾਸਨ ਦੀ ਪਰਮਿਸ਼ਨ ਤੋਂ ਜਿਹੜੀ ਨਾਜਾਇਜ਼ ਮਾਈਨਿੰਗ ਕੀਤੀ ਗਈ ਹੈ, ਔਰ ਜੋ ਕਿ ਇਸ ਸਮੇਂ ਸਭ ਤੋਂ ਵੱਡੀ ਪ੍ਰੋਬਲਮ ਕਿਸਾਨ ਭਰਾਵਾਂ ਵਾਸਤੇ ਬਣੀ ਹੋਈ ਹੈ। ਆਪਾਂ ਉਸ ਜਗ੍ਹਾ ਤੇ ਮੌਜੂਦ ਸੀਗੇ ਤੇਈਪੁਰ, ਜਿੱਥੇ ਕਿਸਾਨ ਭਰਾਵਾਂ ਵੱਲੋਂ ਮੋਰਚਾ ਲਾਇਆ ਗਿਆ।
ਕੋਈ ਨਹੀਂ, ਮੈਨੂੰ ਟੰਬਿਆਂ ਟੁੰਬਿਆਂ ਕੋਈ ਡਰ ਨਹੀਂ।
ਇਹ ਮੋਰਚਾ ਉਨੀ ਦੇਰ ਤੱਕ ਲੱਗਾ ਰਹੇਗਾ ਜਿੰਨੀ ਦੇਰ ਤੱਕ ਕਿਸਾਨ ਭਰਾਵਾਂ ਦੀ ਮੰਗ ਨਹੀਂ ਮੰਨੀ ਜਾਂਦੀ ਤੇ ਜਿਹੜਾ ਇਹ ਬੰਨ ਹੈ ਉਸ ਨੂੰ ਦੁਬਾਰਾ ਤੋਂ ਪੱਕਾ ਕਰਕੇ ਨਹੀਂ ਦਿੱਤਾ ਜਾਂਦਾ। ਤੇ ਇਸ ਸਮੇਂ ਮੇਰੇ ਨਾਲ ਕੁਝ ਕਿਸਾਨ ਵੀਰ ਮੌਜੂਦ ਨੇ, ਆਪਣੇ ਬਜ਼ੁਰਗ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ। ਪਹਿਲਾਂ ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਜਿਹੜਾ ਮੋਰਚਾ ਆਪਣਾ ਕਿਸ ਮੁੱਦੇ ਤੇ ਲੱਗਿਆ ਹੋਇਆ ਹੈ ਤੇ ਕਿੰਨੀ ਦੇਰ ਤੱਕ ਲੱਗਿਆ ਰਹੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਸ ਮੁੱਦੇ ਨੂੰ ਵੀਰ ਜੀ ਮਹੀਨਾ ਹੋ ਗਿਆ।
ਠੀਕ ਹੈ ਜੀ।
ਸਾਡਾ ਬੰਨ ਪੰਜਾਹ ਸਾਲ ਦਾ, ਪਰ ਸਾਡੀ ਸੁਰ ਤੋਂ ਪਹਿਲੋਂ ਸਰਕਾਰ ਨੇ ਬੱਧਾ ਸੀ।
ਹਾਂਜੀ।
ਇਹਨਾਂ ਕੰਪਨੀ ਵਾਲਿਆਂ ਪੁੱਟ ਕੇ ਸਾਰੀ ਮਿੱਟੀ ਇਹ ਕਰੋੜਾਂ ਰੁਪਈਆਂ ਦੀ ਇੱਥੋਂ ਪੁੱਟ ਲਈ।
ਠੀਕ ਹੈ ਜੀ।
ਸਾਡਾ ਮਸਲਾ ਇਹ ਵੀ ਬੰਨ ਨੂੰ ਬੰਨ ਸਿੱਧਾ ਬੰਨਿਆ ਜਾਵੇ।
ਹਾਂਜੀ।
ਮੋਰਚਾ ਜੇ ਸਾਡਾ ਮਹੀਨਾ ਲੰਘ ਗਿਆ ਜੀ, ਉੱਥੇ ਤੇਰਾਂ ਮਹੀਨੇ ਉੱਥੇ ਦਿੱਲੀ ਲਾਇਆ ਸੀ, ਇੱਕ ਸਾਲ ਖਨੌਰੀ ਲਾਇਆ ਸੀ, ਅਸੀਂ ਬੈਠੇ ਹਾਂ।
ਹਾਂਜੀ। ਹਾਂਜੀ।
ਗੁਰੂ ਦਾ ਗੱਫਾ ਵਾਧੂ ਆਈ ਜਾਂਦਾ, ਲੰਗਰ ਪਾਣੀ ਮਹਾਂਪੁਰਸ਼ ਜਾਂ ਪਿੰਡਾਂ ਵਾਲੇ ਮੇਰੇ ਵੀਰ ਜਾਂ ਪਿੰਡ ਚੋਂ ਜਾਂ ਕਿਤੋਂ ਵੀ ਦੁੱਧ ਪ੍ਰਸ਼ਾਦੇ ਇੱਥੇ ਵਾਧੂ ਨੇ।
ਹਾਂਜੀ।
ਜਿੰਨੀ ਸੰਗਤ ਆਵੇ ਅਸੀਂ ਤਾਂ ਉਹਨਾਂ ਨੂੰ ਵੀ ਖਵਾਉਣੇ ਜਿਹੜੇ ਸਾਡੇ ਇੱਥੇ ਲੀਡਰ ਸਾਹਿਬਾਨ ਆਉਂਦੇ ਨੇ।
ਹਾਂਜੀ।
ਅਸੀਂ ਤਾਂ ਉਹਨਾਂ ਨੇ ਪਹਿਲੋਂ ਲੰਗਰ ਪਾਣੀ ਛਕੋ ਫੇਰ ਅੱਗੇ ਆਇਓ ਜੀ।
ਠੀਕ ਹੈ ਜੀ।
ਇੱਥੇ ਬਹੁਤ ਜ਼ਰੂਰਤ ਹੈ। ਇਹ ਮਿਲੀ ਭੁਗਤ ਨਾਲ ਹੋਇਆ ਕਹਾਣੀ ਜਿਹੜੇ 'ਚ ਆਪਣਾ ਛੱਡੇ ਇਹਨਾਂ ਨੇ ਗੇਟ।
ਹਾਂਜੀ।
ਇਹ ਪੁੱਤਰ ਜੀ ਜੇ ਪਹਿਲੋਂ ਛੱਡਦੇ, ਹੌਲੀ ਹੌਲੀ ਇਹ ਗੇਟ ਖੋਲੀ ਰੱਖਦੇ ਤੇ ਉਧਰਲੇ ਲੋਕ ਵੀ ਨਾ ਮਰਦੇ, ਜਿਹੜੇ ਮਾਝੇ ਲੋਕ ਹੈ।
ਬਿਲਕੁਲ, ਹਾਂਜੀ ਹਾਂਜੀ।
ਉਹ ਲੋਕ ਜਿਹੜੇ ਵੀਹ ਸਾਲ ਪਿੱਛੇ ਪੈ ਗਏ, ਜਿਨ੍ਹਾਂ ਡੰਗਰ ਰੁੜ ਗਏ, ਦਾਣੇ ਖਰਾਬ, ਕੋਠੀਆਂ ਡਿੱਗਣ ਡਈਆਂ, ਬੁਰਾ ਹਾਲ ਏ।
ਹਾਂਜੀ।
ਜਾਣ ਬੁੱਝ ਕੇ ਸੈਂਟਰ ਸਰਕਾਰ ਨੇ ਕੀਤਾ ਵੀ Punjab ਜਿਹੜਾ ਮਾੜਾ ਮੋਟਾ ਜਾਗਦਾ ਜਾਗੇ ਨਾ, ਇਹਨੂੰ ਥੱਲੇ ਭਜਾ ਕੇ ਰੱਖੀ।
ਬਿਲਕੁਲ ਜੀ। ਮਤਲਬ ਇਹ ਚਾਹੁੰਦੇ ਨੇ ਕਿ Punjab ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਫਾਈਨੈਂਸ਼ਲੀ ਵੀਕ ਕੀਤਾ ਜਾਵੇ।
ਹਾਂਜੀ ਹਾਂਜੀ, ਬਈ ਇਹ ਮਤਲਬ ਇਹਨੂੰ ਥੱਲੇ ਦਬਾ ਕੇ ਰੱਖੀਏ ਤਾਂ ਕਿ ਸਾਡੇ ਦੇਣ ਹੋਵੇ। ਇਹ ਅਧੀਨ ਵਾਲੇ ਹੋਏ ਨਹੀਂ ਗੇ, ਇਹ ਗੁਰੂ ਗੋਬਿੰਦ ਸਿੰਘ ਲਾਡਲੇ ਨੇ।
ਇਹਨਾਂ ਨੇ ਚੜ੍ਹਦੀ ਕਲੇ ਰਹਿਣਾ, ਬੇਸ਼ੱਕ ਸਾਨੂੰ ਸੈਂਟਰ ਦੇਵੇ ਨਾ ਦੇਵੇ।
ਹਾਂਜੀ।
ਜਿਹੜੇ ਮੇਰੇ ਵੀਰ ਕਿਸਾਨ ਭਰਾ ਹਰਿਆਣੇ ਜਾਂ Punjab ਦੇ ਜਾਂ ਕਿੱਥੇ ਆ, ਉਹਨਾਂ ਦੇ ਘਰ ਭਰ ਦੇਣਗੇ, ਕਿਸੇ ਗੱਲੋਂ ਟੁੱਟ ਨਹੀਂ ਆਉਣ ਦਿੰਦੇ। ਅਸੀਂ ਬੈਠੇ ਇੱਥੇ ਸਭ ਕੁਝ ਆ ਰਿਹਾ, ਉੱਥੇ ਵੀ ਜੋ ਵੀ ਕੁਛ ਹੈ ਸਾਡੀਆਂ ਸੰਗਤਾਂ ਵਿਚਾਰ ਹੋ ਰਿਹਾ, ਜਿੰਨਾ ਵੀ ਹੋ ਸਕਿਆ ਅਸੀਂ ਉਹਨਾਂ ਸੰਗਤਾਂ ਦੀ ਵੀ ਜਾ ਕੇ ਮਦਦ ਕਰਾਂਗੇ।
ਹਾਂਜੀ। ਹਾਂਜੀ।
ਸਾਡੇ ਤੇ ਇੱਥੇ ਵਾਹਿਗੁਰੂ ਕਿਰਪਾ ਰੱਖੇ, ਜਿਹੜਾ ਘੱਗਰ ਦਰਿਆ ਹੈ ਇਹ ਸ਼ਾਂਤਮਈ ਨਾਲ ਲੰਘੀ ਜਾਵੇ ਤੇ ਚਲੋ ਅਸੀਂ ਇੱਥੇ ਸੁਖੀ ਵਸੀਏ, ਸਾਡਾ ਫਸਲ ਬਚ ਜਾਵੇ।
ਹਾਂਜੀ। ਹਾਂਜੀ।
ਅਸੀਂ ਜਾ ਕੇ ਸਾਨੂੰ ਮੌਕਾ ਦੇ ਮਾਲਕ, ਅਸੀਂ ਉਹਨਾਂ ਦੀ ਵੀ ਜਾ ਕੇ ਹੈਲਪ ਕਰ ਸਕੀਏ, ਕਣਕਾਂ ਬਜਾ ਛੱਡੀਏ, ਡੀਜ਼ਲ ਦੇ ਦਈਏ, ਬੀਜ ਦੇ ਦਈਏ, ਤੂੜੀ ਦੇ ਦਈਏ, ਪਾਣੀ, ਜੋ ਵੀ ਕੁਛ ਉਹਨਾਂ ਨੂੰ ਸੱਦਾ ਸਮਾਨ ਸਾਰਾ ਦੇ ਕੇ ਆਵਾਂਗੇ।
ਬਿਲਕੁਲ। ਹਾਂਜੀ। ਹਾਂਜੀ। ਠੀਕ ਹੈ।
ਅਸੀਂ ਇਹਨਾਂ ਦੇ ਅਸੀਂ ਤੇ ਇਹੀ ਆਣੇ ਸਾਨੂੰ ਇਹਨਾਂ ਜਾਣ ਬੁੱਝ ਕੇ ਡੋਬਿਆ, ਇਹਦਾ ਮਕਸਦ ਹੀ ਡੋਬਣ ਦਾ ਵਾਸਤਾ ਹੀ, ਹੋਰ ਕੋਈ ਨਹੀਂ।
ਹਾਂਜੀ।
ਹੁਣ ਉੱਥੋਂ ਆਪਦੀ ਉਹ ਹਰਿਆਣੇ ਨੂੰ ਤੋੜ ਦਿੱਤੀ, ਵੱਢ ਦਿੱਤੀ ਬੰਨ ਉਹਦਾ ਭਾ ਭਾਖੜਾ ਉਹਦਾ ਨਹਿਰ ਦਾ ਬੰਨ ਦਾ, ਹੁਣ ਘੱਗਰ ਦਾ ਪਾਣੀ ਉਹਨੂੰ ਛੱਡਿਆ ਡਰਦੇ।
ਹਾਂਜੀ। ਹਾਂਜੀ।
ਹੁਣ ਬਾਹਰੋਂ ਟਰੰਪ ਨੇ ਵੀ ਇਹਨਾਂ ਨੂੰ ਧਮਕੀ ਦਿੱਤੀ ਹੈ, ਨਾਸਾਂ 'ਚ ਧੂੰ ਆ ਗਿਆ।
ਹਾਂਜੀ।
ਸ਼ਾਮ ਦੀ ਖਬਰਾਂ ਆ ਗਈਆਂ, ਹਾਂ ਵੀ ਆਹ ਗੱਲ ਨਹੀਂ ਹੋ ਜੋ ਸਿਆ ਤਿਆਰ, ਤੇ ਸ਼ਾਮ ਦੀ ਸ਼ਾਂਤ ਹੋ ਗਈ, ਐ ਸਾਰਾ ਕੁਝ ਆ ਗਿਆ, ਹਰ ਇੱਕ ਚੀਜ਼ ਹੁਣ ਇੱਥੇ ਸਰ ਭੱਜੇ ਆਉਣ ਡਏ ਨੇ।
ਹਾਂਜੀ। ਇਸ ਟਾਈਮ Punjab ਤੇ ਹਰਿਆਣਾ ਦੇ ਫਲੱਡ ਨੂੰ ਲੈ ਕੇ ਜਿਹੜੇ ਹਾਲਾਤ ਹੁੰਦੇ ਪਏ ਨੇ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਥੋੜ੍ਹਾ ਜਿਹਾ?
ਹਾਲਾਤ ਬਹੁਤ ਮਾੜੇ ਆ ਜੀ।
ਹਾਂਜੀ।
Punjab ਦੇ ਲਗਭਗ ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਆ ਉਹ ਹੜ੍ਹ ਦੀ ਮਾਰ ਹੇਠ ਵਾ।
ਹਾਂਜੀ। ਹਾਂਜੀ।
ਬਹੁਤ ਵੱਡਾ ਨੁਕਸਾਨ ਹੋ ਚੁੱਕਾ ਵਾ Punjab ਦਾ, ਜਿਹੜਾ ਕਿ ਕਈ ਸਾਲ ਇਹਦੀ ਭਰਪਾਈ ਨਹੀਂ ਹੋਣੀ, ਕਿਉਂਕਿ ਕਿਸਾਨ ਪਹਿਲੋਂ ਹੀ ਬਹੁਤ ਸੰਕਟ ਦੇ ਵਿੱਚ ਨਿਕਲ ਰਹੇ ਨੇ ਔਰ ਜਿਹੜੇ ਇਸ ਹਾਲ ਪਹਿਲੋਂ ਤੇਈ ਵਾਲੇ ਤੋਂ ਨਹੀਂ ਉੱਠਿਆ ਗਿਆ, ਹੁਣ ਆਹ ਪੱਚੀ 'ਚ ਫੇਰ ਆ ਗਿਆ।
ਹਾਂਜੀ। ਬਿਲਕੁਲ ਜੀ। ਹਾਂਜੀ।
ਬਹੁਤ ਮਾੜੇ ਹਾਲਾਤ ਨੇ Punjab ਦੇ ਇਸ ਟਾਈਮ। ਔਰ ਨਾਲ ਮੈਂ ਇਹ ਵੀ ਕਹੂੰਗਾ ਵੀ ਨੈਸ਼ਨਲ ਮੀਡੀਆ ਜਿੰਨਾ ਵੀ ਹੈਗਾ ਵਾ, ਕੋਈ ਵੀ Punjab ਤੇ ਗੱਲ ਨਹੀਂ ਕਰ ਰਿਹਾ। ਇਹ ਤੇ ਸਾਡਾ Punjab ਦਾ ਮੀਡੀਆ ਜਾਂ ਸੋਸ਼ਲ ਮੀਡੀਆ ਦਿਖਾ ਰਿਹਾ ਸਭ ਕੁਝ, ਤੇ ਨੈਸ਼ਨਲ ਮੀਡੀਆ ਜਿਹੜਾ ਵਾ ਕੋਈ ਵੀ ਸਾਡੀ ਗੱਲ ਨਹੀਂ ਕਰ ਰਿਹਾ।
ਹਾਂਜੀ। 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 ਬਿਲਕੁਲ ਜੀ।
ਨਹੀਂ ਤਾਂ ਛੋਟਾ ਜਿਹਾ ਮੁੱਦਾ ਹੁੰਦਾ ਤੇ ਉਹ ਏਡੀਆਂ ਏਡੀਆਂ ਤਕੜੀਆਂ ਡਿਬੇਟਾਂ ਉਹਦੇ ਤੇ ਹੁੰਦੀਆਂ।
ਹਾਂਜੀ।
Punjab ਨਾ ਵਿਤਕਰਾ ਹੀ ਹੋ ਰਿਹਾ ਵਾ।
ਹਾਂਜੀ, ਮਤਲਬ ਉੱਦਾਂ ਆਪਾਂ ਨੂੰ ਵੱਖਵਾਦੀ ਅੱਤਵਾਦੀ ਆਖਿਆ ਜਾਂਦਾ ਹੈ ਤੇ ਕੋਈ ਚੀਜ਼ ਦੀ ਲੋੜ ਹੁੰਦੀ ਹੈ ਤੇ ਆਪਾਂ ਨੂੰ ਬਹੁਤ ਹਾਈਲਾਈਟ ਕੀਤਾ ਜਾਂਦਾ, ਤੇ ਜਦੋਂ ਆਪਣੇ ਤੇ ਕੋਈ ਭਾਰ ਪੈਂਦੀ ਹੈ, ਮੁਸੀਬਤ ਆਉਂਦੀ ਹੈ, ਤੇ ਜ਼ਮੀਨੀ ਪੱਧਰ ਤੇ ਉਤਰ ਕੇ ਕੋਈ ਵੀ ਨੈਸ਼ਨਲ ਮੀਡੀਆ ਆਪਣੀ ਕੋਈ ਸਾਰ ਨਹੀਂ ਲੈਂਦਾ ਹੈਗਾ।
ਬਿਲਕੁਲ ਨਹੀਂ ਲੈਂਦਾ ਜੀ। ਇਹ ਬਗਾਨੇਪਨ ਦਾ ਸਾਨੂੰ ਅਹਿਸਾਸ ਕਰਾਇਆ ਜਾ ਰਿਹਾ ਵਾ।
ਬਿਲਕੁਲ। ਹਾਂਜੀ।
ਸੰਤਾਲੀ ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਧੱਕਾ ਹੀ ਹੁੰਦਾ ਰਿਹਾ। ਸੈਂਟਰ 'ਚ ਕਿਸੇ ਦੀ ਵੀ ਸਰਕਾਰ ਹੋਈ, ਉਹਨੇ ਸਾਡੇ Punjab ਦੇ ਨਾਲ ਵਿਤਕਰਾ ਹੀ ਕੀਤਾ ਵਾ।
ਹਾਂਜੀ। ਹਾਂਜੀ। ਹਾਂਜੀ।
ਕਿਸੇ ਵੀ ਬੀਜੇਪੀ ਦੇ ਵੱਡੇ ਲੀਡਰ ਦਾ ਬਿਆਨ ਨਹੀਂ ਆਇਆ Punjab ਵਾਸਤੇ, ਕਿਸੇ ਨੇ ਦੌਰਾ ਨਹੀਂ ਕੀਤਾ।
ਹਾਂਜੀ।
ਔਰ ਇਸ ਕਰਕੇ Punjab ਨਾਲ ਨਹੀਂ ਇਹ ਸਹੀ ਵਿਹਾਰ ਚੱਲ ਰਿਹਾ। ਜੇ Punjab ਆਵਾਜ਼ ਉਠਾਉਂਦਾ ਵਾ ਫਿਰ ਇਹਨੂੰ ਟੈਗ ਦਿੱਤੇ ਜਾਂਦੇ ਨੇ ਵੱਖਰੇ ਵੱਖਰੇ।
ਹਾਂਜੀ। ਬਿਲਕੁਲ। ਹਾਂਜੀ। ਹਾਂਜੀ।
ਹੁਣ ਇਹਨਾਂ ਦੀਆਂ ਸੈਟਲਾਈਟਾਂ ਕਿੱਧਰ ਗਈਆਂ ਨੇ?
ਹਾਂਜੀ।
ਤੇਈ ਜ਼ਿਲ੍ਹੇ Punjab ਦੇ ਡੁੱਬੇ ਪਏ ਨੇ।
ਹਾਂਜੀ। ਬਿਲਕੁਲ ਬਿਲਕੁਲ। ਤੇ ਹੁਣ ਫਲੱਡ ਵਾਲੀ ਇਹਨਾਂ ਦੇ ਸੈਟੇਲਾਈਟ ਵੀ ਬੰਦ ਹੋ ਗਏ, ਤੇ ਜਦੋਂ ਆਪਾਂ ਜ਼ਮੀਨਾਂ ਤੇ ਪਰਾਲੀ ਨੂੰ ਅੱਗ ਲੱਗਦੀ ਹੈ ਤਾਂ ਮਿੰਟ ਕੁ ਬਾਅਦ ਇਹ ਕੋਈ ਨਾ ਕੋਈ ਆਪਾਂ ਨੂੰ ਨੋਟਿਸ ਭੇਜ ਦਿੰਦੇ ਨੇ।
ਤੇ ਹੁਣ ਫਲੱਡ ਵਾਲੀ ਨਾ ਤਾਂ ਕੋਈ ਇਹਨਾਂ ਦੀ ਸੈਟਲਾਈਟ ਚੱਲ ਰਹੀ ਤੇ ਨਾ ਇਹਨਾਂ ਨੂੰ ਕੁਝ ਦਿਖ ਰਿਹਾ। ਤੇ ਜੇਕਰ ਗੱਲ ਕਰੀਏ ਅਫਗਾਨਿਸਤਾਨ ਮਾੜਾ ਜਿਹਾ ਹਿੱਲਿਆ ਤਾਂ ਮੋਦੀ ਦਾ ਬਿਆਨ ਆ ਗਿਆ, ਤੇ Punjab ਦੇ ਵਿੱਚ ਏਡਾ ਵੱਡੀ ਮੁਸੀਬਤ ਆਈ ਹੈ ਤੇ ਨਾ ਕੋਈ ਬਿਆਨ ਆਇਆ, ਨਾ ਕੋਈ ਰਿਲੀਫ ਫੰਡ ਮਿਲਿਆ।
ਮੈਂ ਮੈਂ ਕਹਿੰਦਾ ਵੀ ਸਾਢੇ ਸੱਤ ਸੌ ਸਾਡਾ ਕਿਸਾਨ ਮਰ ਗਿਆ ਵੀਹ ਔਰ ਇੱਕੀ ਵਾਲੇ ਅੰਦੋਲਨ ਦੇ ਵਿੱਚ, ਇੱਕ ਵੀ ਟਵੀਟ ਨਹੀਂ ਆਇਆ ਮੋਦੀ ਸਾਹਿਬ ਦਾ।
ਹਾਂਜੀ, ਬਿਲਕੁਲ ਜੀ।
ਤੇ ਇਮਰਾਨ ਖਾਨ ਦੀ ਮਾਂ ਮਰ ਜਾਂਦੀ ਆ ਤੇ ਉੱਥੇ ਉਹਦਾ ਨਾਂ ਕੀ ਟਵੀਟ ਕਰ ਦਿੰਦੇ ਆ।
ਹਾਂਜੀ
ਇਹਦਾ ਮਤਲਬ ਜਿਨ੍ਹਾਂ ਨੂੰ ਉਹ ਗਾਲਾਂ ਕੱਢਦੇ ਉਹ ਚੰਗੇ ਹੋ ਗਏ ਨਾ, ਤੇ ਜਿਹੜਾ ਅੰਨਦਾਤਾ Punjab ਵਾਲਾ ਉਹ ਉਹਨਾਂ ਨੂੰ ਉਹਨਾਂ ਨਾਲ ਵਿਤਕਰਾ ਹੋ ਰਿਹਾ ਵਾ।
ਹਾਂਜੀ, ਬਿਲਕੁਲ ਜੀ। ਤੇ ਕੁੱਲ ਮਿਲਾ ਕੇ ਗੱਲ ਕਰੀਏ ਤੇ Punjab ਤੇ ਪੰਜਾਬੀਅਤ ਨੂੰ ਸੈਂਟਰ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਹੈ। ਜਦੋਂ ਕਿਤੇ ਵੀ ਕੋਈ ਭਾਰ ਪੈਂਦੀ ਹੈ Punjabi Punjab ਤੇ, ਨਾ ਤਾਂ ਕਿਸੇ ਸੈਂਟਰ ਸਰਕਾਰ ਵੱਲੋਂ ਇਹਦੀ ਸਾਰ ਲਿੱਤੀ ਜਾਂਦੀ ਹੈ ਤੇ ਨਾ ਹੀ ਕੋਈ ਨੈਸ਼ਨਲ ਮੀਡੀਆ ਥੱਲੇ ਉਤਰ ਕੇ ਜ਼ਮੀਨੀ ਪੱਧਰ ਤੇ Punjab ਨੂੰ ਹਾਈਲਾਈਟ ਕਰਦਾ ਹੈ। ਤੇ ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਕਿ Punjab ਨਾਲ ਵੱਡੇ ਪੱਧਰ ਤੇ ਇੱਕ ਵਿਤਕਰਾ ਕੀਤਾ ਜਾ ਰਿਹਾ ਹੈ। ਕਿ ਆਪਾਂ ਪਿੰਡ ਤੇਈਪੁਰ ਮੌਜੂਦ ਸੀਗੇ ਤੇ ਫਿਲਹਾਲ ਇੱਥੇ ਮੇਰੇ ਨਾਲ ਕੁਝ ਕਿਸਾਨ ਭਰਾ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਫਸਟ ਸਭ ਤੋਂ ਪਹਿਲਾਂ ਤਾਂ ਭਾਜੀ ਮੈਨੂੰ ਇਹ ਦੱਸੋ ਕਿ ਤੇਈਪੁਰ ਦੇ ਵਿੱਚ ਘੱਗਰ ਦੇ ਇਸ ਟਾਈਮ ਕੀ ਹਾਲਾਤ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਲਾਤ ਇਸ ਟਾਈਮ ਬਹੁਤ ਨਾਜ਼ੁਕ ਨੇ ਜੀ। ਘੱਗਰ ਦਰਿਆ ਹਰ ਰੋਜ਼ ਫੁੱਟ ਡੇਢ ਫੁੱਟ ਚੜ੍ਹ ਹੀ ਰਿਹਾ ਹੈ ਤੇ ਹਾਲਾਤ ਤੇ ਬਹੁਤ ਮਾੜੇ ਨੇ। ਕੱਲ ਮਿੱਟੀ ਵੀ ਪਾਈ ਆ ਅਸੀਂ ਟਰਾਲੀਆਂ ਨਾਲ, ਕਿਰਾਇਆਂ ਨਾਲ, ਤੇ ਅੱਜ ਮੀਂਹ ਪੈਣ ਕਰਕੇ ਕੰਮ ਰੁਕਿਆ ਹੋਇਆ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਭਾਜੀ ਇੱਕ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਜਿਵੇਂ ਕਿ ਇਹ Bharatmala road ਲੰਘ ਰਿਹਾ, ਜੰਮੂ ਕਟੜਾ ਰੋਡ ਲੰਘ ਰਿਹਾ, ਕਿਤੇ ਨਾ ਕਿਤੇ ਬਹੁਤ ਵੱਡੀ ਮੁਸੀਬਤ ਬਣਿਆ ਹੋਇਆ ਕਿਸਾਨ ਭਰਾਵਾਂ ਵਾਸਤੇ, ਤੇ ਉਸ ਦਾ ਕੀ ਕਾਰਨ ਹੈ? ਥੋੜਾ ਜਿਹਾ ਆਪਣੇ ਦਰਸ਼ਕਾਂ ਨੂੰ ਐਕਸਪਲੇਨ ਕਰੋ ਇਹ ਚੀਜ਼।
ਇਹ ਕਾਰਨ ਇਹ ਹੈ ਜੀ, ਸਾਡਾ ਬੰਨ ਬਹੁਤ ਪੁਰਾਣਾ ਜਿਹੜਾ ਵੱਜਿਆ ਹੋਇਆ ਸੀਗਾ, ਘੱਗਰ ਦਾ ਬੰਨ ਪੁਰਾਣਾ ਜਿਹੜਾ ਵੱਜਿਆ ਹੋਇਆ ਸੀਗਾ, ਇਹ ਜਦੋਂ ਰੋਡ ਬਣਿਆ ਇਹਨਾਂ ਨੇ ਆ ਪੁਲ ਬਣਾਉਣ ਵਾਸਤੇ ਉਦੋਂ ਬੰਨ ਸਾਰਾ ਵੱਢਤਾ ਜੀ।
ਹਾਂਜੀ, ਠੀਕ ਹੈ ਜੀ।
ਇਹਦੇ ਅੰਦਰ ਜ਼ਮੀਨ ਡੇਢ ਕਿੱਲਾ ਜ਼ਮੀਨ ਆ ਜਿਹੜੀ ਅੰਦਰ ਇਹਦੇ ਘੱਗਰ ਦੇ ਅੰਦਰ, ਪਿੱਛੇ ਤੁਸੀਂ ਵੇਖ ਵੀ ਸਕਦੇ ਆ ਕਿਸਾਨਾਂ ਦੀ ਜ਼ਮੀਨ ਹੈ।
ਹਾਂਜੀ ਹਾਂਜੀ
ਵੈਸੇ ਤਾਂ ਰੋਡ ਵਾਲਿਆਂ ਨੇ ਖਰੀਦੀ ਹੋਈ ਆ, ਪਰ ਇਹ ਇਹਨਾਂ ਨੇ ਤੀਹ ਤੀਹ ਪੰਜਾਹ ਪੰਜਾਹ ਫੁੱਟ ਥੱਲੇ ਡੂੰਘੀ ਪੁੱਟਤੀ ਆ ਮਿੱਟੀ ਉਹ, ਤੇ ਬੰਨ ਵੀ ਇਹਨਾਂ ਨੇ ਜਿਹੜਾ ਸਰਕਾਰੀ ਸੀ ਬੰਨ ਵੱਢਤਾ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਈਡਾਂ 'ਚ ਇਹਨਾਂ ਥੋੜੇ ਬਹੁਤੇ ਰਿੰਗ ਮਾਰੇ ਨੇ, ਉਹ ਬਹੁਤ ਕਮਜ਼ੋਰ ਨੇ ਤੇ ਉਹਨਾਂ ਦੇ ਟੁੱਟਣ ਦਾ ਖਤਰਾ ਹੈ।
ਠੀਕ ਹੈ ਜੀ। ਮਤਲਬ ਕਿ
ਕਿਸਾਨਾਂ ਨੇ ਸਾਰਿਆਂ ਨੇ ਰਲ ਕੇ ਗੱਟੇ ਲਾ ਕੇ, ਤਰਪਾਲਾਂ ਲਾ ਕੇ ਰੋਕਿਆ।
ਹਾਂਜੀ,
ਹੁਣ ਢਿੱਗਾਂ ਡਿੱਗ ਰਹੀਆਂ ਸੀ ਬਹੁਤ ਜ਼ਿਆਦੀਆਂ।
ਮਤਲਬ ਕਿ ਉਹਦੀ ਗਹਿਰਾਈ ਕਾਫੀ ਜ਼ਿਆਦਾ ਡੂੰਘੀ ਹੋ ਗਈ ਹੈ, ਚਾਲੀ ਪੰਜਾਹ ਫੁੱਟ, ਤੇ ਇਸ ਟਾਈਮ ਉਹ ਬੰਨ ਲਾਣਾ ਬਹੁਤ ਔਖੀ ਗੱਲ ਹੈ।
ਹਾਂਜੀ ਹਾਂਜੀ, ਇੱਥੇ ਨਜਾਇਜ਼ ਮਾਈਨਿੰਗ ਹੋਈ ਆ ਜੀ, ਤੇ ਬੰਨ ਵੀ ਜਿਹੜਾ ਉਹ ਕਿਸੇ ਕੋਲੋਂ ਲਾ ਲਓ ਵੀ ਸਰਕਾਰ ਕੋਲੋਂ ਪਰਮਿਸ਼ਨ ਲੈ ਕੇ ਨਹੀਂ ਵੱਢਿਆ ਗਿਆ, ਇਹਨਾਂ ਨੇ ਆਪਣੇ ਤੌਰ ਤੇ ਹੀ ਵੱਢ ਲਿਆ ਹੈ।
ਹਾਂਜੀ, ਠੀਕ ਹੈ ਜੀ। ਠੀਕ,
ਤੇ ਕਿਸਾਨਾਂ ਨੇ ਆ ਕੇ ਇਹਨਾਂ ਨੂੰ ਰੋਕਿਆ ਵੀ ਆ, ਪਰਚਾ ਵੀ ਕਰਵਾਇਆ ਇਹਨਾਂ ਤੇ, ਪਰ ਕੋਈ ਕੋਈ ਕਾਰਵਾਈ ਨਹੀਂ ਹੋਈ ਇਹਨਾਂ।
ਮਤਲਬ ਜਿਹੜੇ ਵੀ ਇੱਥੇ ਠੇਕੇਦਾਰ ਨੇ, ਅਧਿਕਾਰੀ ਨੇ, ਉਹਨਾਂ ਦੀ ਆਪਾਂ ਨਲਾਇਕੀ ਕਹਿ ਸਕਦੇ ਹਾਂ ਕਿ ਸਭ ਤੋਂ ਵੱਡੀ ਨਲਾਇਕੀ ਹੈ ਉਹਨਾਂ ਦੀ।
ਹਾਂਜੀ ਹਾਂਜੀ, ਇਹ ਰਲ ਰਲੀ ਭੁਗਤਣਾ ਹੀ ਕੰਮ ਚੱਲ ਰਿਹਾ ਜੀ ਸਾਰਾ, ਕਿਉਂਕਿ ਠੇਕੇਦਾਰਾਂ ਦੇ ਨਾਲ ਵੱਡੇ ਕੰਮ ਨੇ ਜੀ, ਬਹੁਤ ਵੱਡੀ ਘਪਲੇਬਾਜ਼ੀ ਚੱਲ ਰਹੀ ਆ ਰੋਡ ਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ। ਤੇ ਭਾਜੀ ਕੋਈ ਠੇਕੇਦਾਰ ਨਾਲ ਕੋਈ ਗੱਲਬਾਤ ਹੋਈ ਇਸ ਚਰਚਾ ਤੇ, ਇਸ ਵਿਸ਼ੇ ਤੇ ਕੋਈ ਚਰਚਾ ਹੋਈ?
ਠੇਕੇਦਾਰ ਨਾਲ ਤਾਂ ਬਹੁਤ ਵਾਰੀ ਗੱਲ ਹੋਈ ਹੈ ਜੀ, ਬੰਦਿਆਂ ਜਾ ਕੇ ਬੈਠਾ ਵੀ ਆ, ਕਈ ਵਾਰੀ ਗੱਲਾਂ ਕਰਕੇ ਮੁੱਕ ਰਿਹਾ ਹੈ।
ਠੀਕ ਹੈ ਜੀ।
ਤੇ ਪਿੱਛੇ ਜੇ ਹੁਣ ਲਿਖ ਲਿਖਾ ਵੀ ਉਹਦੇ ਨਾਲ ਹੋਇਆ ਹੈ।
ਠੀਕ ਹੈ ਜੀ।
ਤੇ ਹੁਣ ਮੀਂਹ ਕਰਕੇ ਪਾਣੀ ਚੜ੍ਹਨ ਕਰਕੇ ਕੰਮ ਰੁਕਿਆ ਹੈ, ਕਿਸਾਨ ਵੀਰ ਵੀ ਬੈਠੇ ਨੇ, ਪਰ ਮੋਰਚਾ ਪੱਕਾ ਲੱਗਾ।
ਹਾਂਜੀ।
ਜਦੋਂ ਤੱਕ ਸਾਡਾ ਬੰਨ ਜਿਹੜਾ ਹੈ ਪੱਕਾ ਨਹੀਂ ਕਰਕੇ ਦਿੰਦੇ, ਜਿਵੇਂ ਦੇ ਜਿਵੇਂ ਪਹਿਲੋਂ ਬੰਨ ਸੀਗਾ, ਪਚਵੰਜਾ ਫੁੱਟ ਚੜਾਈ ਆ ਸਾਡੇ ਬੰਨ ਦੀ, ਪੱਕਾ ਕਰਕੇ ਨਹੀਂ ਦਿੰਦੇ, ਪੱਥਰ ਲਾ ਕੇ ਨਹੀਂ ਦਿੰਦੇ, ਉਦੋਂ ਤੱਕ ਕਿਸਾਨ ਵੀਰ ਡਟ ਕੇ ਖੜੇ ਆ, ਦਿਨ ਰਾਤ ਪਹਿਰਾ ਲਾ ਰਹੇ ਨੇ ਕਿਸਾਨ ਵੀਰ।
ਹਾਂਜੀ ਠੀਕ ਹੈ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਭਾਜੀ ਕੋਈ ਪ੍ਰਸ਼ਾਸਨ ਵੱਲੋਂ ਇਸ ਚੀਜ਼ ਦੀ ਸੁਣਵਾਈ ਵਗੈਰਾ ਹੋਈ ਫਿਲਹਾਲ ਜਾਂ ਕੋਈ ਵੀ ਨਹੀਂ ਗੱਲਬਾਤ ਸੁਣੀ ਗਈ ਹਜੇ ਤੱਕ?
ਇਹ ਨਾ ਜੀ ਸੈਂਟਰ ਸਰਕਾਰ ਦੇ ਅਧੀਨ ਕੰਮ ਚੱਲ ਰਿਹਾ ਐਨ ਐਚ ਆਈ ਦਾ ਜਿਹੜਾ, ਤੇ ਸੂਬਾ ਸਰਕਾਰ ਦੇ ਐਮ ਐਲ ਏ ਸਾਹਿਬ ਵੀ ਆਏ ਸੀਗੇ, ਐਸ ਡੀ ਐਮ ਸਾਹਿਬ ਵੀ ਆਏ, ਉਹਨਾਂ ਨੇ ਗੱਲ ਕੀਤੀ ਆ ਵਿੱਚ ਬਹਿ ਕੇ ਤੇ ਭਰੋਸਾ ਵੀ ਦਿੱਤਾ ਕਿਸਾਨਾਂ ਨੂੰ ਵੀ ਕੰਮ ਅਸੀਂ ਕਰਾ ਕੇ ਦੇਵਾਂਗੇ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਪਰ ਠੇਕੇਦਾਰ ਦੇ ਵਾਰ-ਵਾਰ ਲਾਰੇ ਲਾਉਣ ਤੋਂ ਸਾਰੇ ਕਿਸਾਨ ਤੰਗ ਨੇ।
ਹਾਂਜੀ।
ਤੇ ਹੁਣ ਕਿਸਾਨਾਂ ਦੀ ਇਹ ਰਾਏ ਵੀ ਆਪਾਂ ਜਿਹੜਾ ਕੰਮ ਆ ਉਹ ਕਰਾ ਕੇ ਉੱਠਣਾ ਹੈ, ਚਾਹੇ ਦੋ ਮਹੀਨੇ ਲੱਗ ਜਾਣ, ਛੇ ਮਹੀਨੇ ਲੱਗ ਜਾਣ, ਬੰਨ ਬਣਾਏ ਤੋਂ ਬਗੈਰ ਉੱਠਣਾ ਨਹੀਂ।
ਠੀਕ ਹੈ ਜੀ। ਠੀਕ ਹੈ। ਕਿਤੇ ਨਾ ਕਿਤੇ ਇੱਕ ਬੰਨੇ ਕੁਦਰਤ ਦੀ ਮਾਰ ਪੈ ਰਹੀ ਹੈ ਤੇ ਦੂਜੇ ਬੰਨੇ ਪ੍ਰਸ਼ਾਸਨ ਦੀ ਤੇ ਠੇਕੇਦਾਰਾਂ ਦੀ ਜਿਹੜੀ ਨਲਾਇਕੀ ਹੈ ਉਹ ਸਾਹਮਣੇ ਨਿਕਲ ਕੇ ਆ ਰਹੀ ਹੈ। ਜਿਵੇਂ ਕਿ ਭਾਜੀ ਹੁਣੇ ਦਾ ਦੱਸਣਾ ਹੈ ਕਿ ਇੱਥੇ ਜਿਹੜਾ Bharatmala road, ਜੰਮੂ ਕਟਰਾ ਰੋਡ ਕੱਢਿਆ ਜਾ ਰਿਹਾ ਸੀਗਾ ਤੇ ਇਹਨਾਂ ਦੀ ਬਿਨਾਂ ਪਰਮਿਸ਼ਨ ਤੋਂ ਜਿਹੜਾ ਬੰਨ ਪੱਕਾ ਬਣਾਇਆ ਗਿਆ ਸੀ, ਲਗਭਗ ਇੱਕ ਤੋਂ ਡੇਢ ਕਿੱਲੇ ਦਾ ਹੋਣਾ ਭਾਜੀ ਉਹ।
ਹਾਂਜੀ, ਡੇਢ ਦੋ ਕਿੱਲਿਆਂ ਦਾ ਬੰਨ ਹੈ ਜੀ, ਤੇ ਵਿੱਚ ਡੇਢ ਦੋ ਕਿੱਲੇ ਜ਼ਮੀਨ ਵੀ ਅੰਦਰਲੀ ਸਾਈਡ ਘੱਗਰ ਦੇ, ਤੁਸੀਂ ਪਿੱਛੇ ਵੇਖ ਸਕਦੇ, ਹਲੇ ਵੀ ਜ਼ਮੀਨਾਂ ਪਿੱਛੇ ਹੈਗੀਆਂ ਨੇ ਕਿਸਾਨ ਵੀਰਾਂ ਦੀਆਂ ਅੰਦਰਲੀ ਸਾਈਡ ਬੰਨ ਦੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਇਹੀ ਸਾਡੀ ਢੇਰ ਬਣੀ ਹੋਈ ਆ ਅਸਲ 'ਚ।
ਠੀਕ ਹੈ ਜੀ।
ਜੇ ਜ਼ਮੀਨ ਅੰਦਰ ਨਾ ਹੋਵੇ ਤਾਂ ਬੰਨ ਕੁਝ ਵੀ ਜ਼ਿਆਦਾ ਨਹੀਂਗਾ ਪਾਣੀ ਵਾਸਤੇ।
ਹਾਂਜੀ। ਠੀਕ ਹੈ ਜੀ। ਮਤਲਬ ਕਿ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਇਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਨਜਾਇਜ਼ ਮਾਈਨਿੰਗ ਕੀਤੀ ਗਈ ਤੇ ਲਗਭਗ ਚਾਲੀ ਤੋਂ ਪੰਜਾਹ ਫੁੱਟ ਡੂੰਘੇ ਜਿਹੜੇ ਖੱਡੇ ਕਰ ਦਿੱਤੇ ਗਏ, ਜਿਹੜੇ ਕਿ ਹੁਣ ਬੰਨ ਬੰਨਣ ਦੇ ਵਿੱਚ ਬਹੁਤ ਵੱਡੀ ਮੁਸ਼ਕਿਲ ਆ ਰਹੀ ਹੈ। ਜੇਕਰ ਬੰਨ ਬੰਨਿਆ ਜਾਂਦਾ ਤਾਂ ਕਿਤੇ ਨਾ ਕਿਤੇ ਉਹ ਢਿੱਗਾਂ ਵੀ ਡਿੱਗ ਰਹੀਆਂ ਨੇ। ਤੇ ਭਾਜੀ ਆਪਾਂ ਉਹ ਦਿਖਾ ਵੀ ਦਈਏ ਜਿਹੜੀ ਜਗ੍ਹਾ ਜਿੱਥੇ ਉਹਨਾਂ ਨੇ ਮਾਈਨਿੰਗ ਵਗੈਰਾ ਕੀਤੀ ਹੈ।
ਹਾਂਜੀ, ਉਹ ਸਾਹਮਣੇ ਆਪਣੇ ਅਸੀਂ ਤਰਪਾਲਾਂ ਲਾਈਆਂ ਨੇ ਜੀ, ਗੱਟੇ ਲਾ ਕੇ ਵਿੱਚ ਵੜ ਕੇ ਕਿਸਾਨਾਂ ਨੇ ਜਿਹੜਾ।
ਹਾਂਜੀ। ਠੀਕ ਹੈ ਜੀ। ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਇਹ ਉਹ ਜਗ੍ਹਾ ਹੈ ਜਿੱਥੇ ਨਜਾਇਜ਼ ਮਾਈਨਿੰਗ ਕਰਕੇ ਵੱਡੇ ਵੱਡੇ ਖੱਟੇ ਖੱਡੇ ਕਰਕੇ ਜਿਹੜੀ ਮਿੱਟੀ ਚੱਕੀ ਗਈ ਹੈ ਵਿਦਾ ਕਿਸਾਨਾਂ ਦੀ ਬਿਨਾਂ ਪਰਮਿਸ਼ਨ ਤੋਂ, ਤੇ ਕਿਸਾਨਾਂ ਵੱਲੋਂ ਆਪਣੇ ਲੈਵਲ ਤੇ ਜੱਦੋ-ਜਹਿਦ ਕਰਕੇ ਇਸ ਤਰੀਕੇ ਨਾਲ ਤਰਪਾਲਾਂ ਪਾਈਆਂ ਗਈਆਂ ਨੇ, ਬੰਨ ਵਗੈਰਾ ਬੰਨਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਫਿਲਹਾਲ ਆਪਾਂ ਇਹ ਕਹਿ ਸਕਦੇ ਹਾਂ ਪ੍ਰਸ਼ਾਸਨ ਦੀ ਤੇ ਠੇਕੇਦਾਰਾਂ ਦੀ ਇਹ ਸਭ ਤੋਂ ਵੱਡੀ ਨਲਾਇਕੀ ਹੈ ਜੋ ਕਿ ਇਸ ਸਮੇਂ ਕਿਸਾਨਾਂ ਵਾਸਤੇ ਇੱਕ ਬਹੁਤ ਵੱਡੀ ਮੁਸੀਬਤ ਬਣ ਰਹੀ ਹੈ। ਤੇ ਅੱਗੇ ਦੀ ਜੋ ਵੀ ਜਾਣਕਾਰੀ ਰਹਿੰਦੀ ਹੈ, ਅਪਡੇਟ ਰਹਿੰਦੀ ਹੈ ਹੋਰਾਂ ਇਲਾਕਿਆਂ ਦੀ, ਉਹ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਸਾਡੇ ਵੀਡੀਓਜ਼ ਨਾਲ ਜ਼ਰੂਰ ਬਣੇ ਰਹੋ।